ਕਿਆ ਬਾਤ ਹੈ, ਇਹ ਪੀਸ ਚੈੱਕ ਕਰੋ ਤੇ ਮੂਰੀ ਚੈੱਕ ਕਰ ਲਓ।
ਪੀਸ ਚੈੱਕ ਕਰੋ ਵੀਰੇ, 300 ਰੁਪਈਆ।
300 ਰੁਪਏ ਦੇ ਵਿੱਚ ਏਡੀ ਬੰਬ ਚੀਜ਼ ਮਿਲ ਰਹੀ ਆ ਪੈਂਟ
ਤੇ ਬ੍ਰਾਂਡ ਹੈਗਾ ਵੀਰ ਜੀ ਓਲਡ ਨੇਵੀ।
ਓਲਡ ਨੇ ਵੀ। ਹੁਣ ਇਹ ਵੀ ਸਰਚ ਕਰ ਆਇਓ ਬਾਈ ਜੀ, 300 ਰੁਪਏ ਦੇ ਵਿੱਚ ਬ੍ਰਾਂਡ ਮਿਲ ਰਹੇ ਨੇ, ਉਹ ਵੀ ਐਕਸਪੋਰਟ ਦੀ ਪੈਂਟ ਆ, ਪਹਿਲੀ ਗੱਲ ਦੱਸ ਰਿਹਾ ਨਾ।
ਗੂਗਲ ਸਰਚ ਕਰੋ ਵੀਰੇ, ਸਭ ਨਾਲੋਂ ਵੀਰੇ ਓਰੀਜਨਲ ਦੀ ਗਾਰੰਟੀ ਆ।
ਹੁਣ ਆਹ ਟੀ-ਸ਼ਰਟ ਚੈੱਕ ਕਰੋ ਬਾਈ ਜੀ, ਆਹ ਚੈੱਕ ਕਰਾਓ ਕੈਮਰੇ ਅੱਗੇ, ਕਿਆ ਬਾਤ ਹੈ ਜੀ।
ਬਿਲਕੁਲ ਬਿਲਕੁਲ ਪੂਰਾ
ਇਹਦਾ ਕੀ ਰੇਟ ਆ ਭਾਜੀ? 500 ਰੁਪਏ?
ਉਹ ਨਹੀਂ ਭਾਈ, 250।
ਸਿਰਫ 250 ਵੀਰੇ।
250
ਹਾਂਜੀ ਹਾਂ ਵੀਰੇ,
ਬਿਲਕੁਲ ਵੀਰੇ,
ਬਾਈ ਜੀ, 250 ਰੁਪਏ ਦੇ ਵਿੱਚ ਜੜਤੇ ਕੋਕੇ ਲੋਅਰ ਦੇਖੋ ਬਾਈ ਦੀ, ਪਹਿਲਾਂ ਤਾਂ ਕੁਆਲਿਟੀ ਚੈੱਕ ਕਰ ਲਓ, ਠੀਕ ਹੈ।
ਆਹ ਦੇਖੋ, ਆਹ ਚੈੱਕ ਕਰੋ ਵੀਰੇ।
ਦੂਜੀ ਗੱਲ ਬਾਈ ਦਾ ਮਾਰਕਾ ਅਗਰ ਮਾਰਕਾ ਨਹੀਂ ਕਹਿੰਦੇ, ਓਰੀਜਨਲ ਆ ਪਿਊਮਾ ਦੀ। ਆਹ ਪਿੱਛੋਂ ਦਿਖਾਇਓ ਮੜਾ,
ਔਰ ਪ੍ਰਿੰਟ ਦੇਖੋ, ਬੈਕ ਸਾਈਡ ਆ ਇਹ ਹੈਗਾ ਫਰੰਟ।
ਇਹ ਕਿੰਨੇ ਦੀ? ਸਾਈਜ਼ ਵੀ ਵੱਡਾ ਇਹਦਾ।
ਸਾਈਜ਼ ਵੀਰੇ ਇੱਕੋ ਰੇਟ ਆ 250 ਰੁਪਏ।
250 ਵੀਰੇ। ਆ ਗਿਆ ਬਾਬੂ, ਛਾ ਗਿਆ ਬਾਬੂ, ਸਾਰਿਆਂ ਨੂੰ ਕੱਪੜੇ ਪਵਾ ਗਿਆ ਬਾਬੂ।
ਬਿਲਕੁਲ ਸਾਰੇ
ਕਿਆ ਬਾਤ ਆ ਜੀ, ਆ ਗਿਆ ਬਾਬੂ, ਛਾ ਗਿਆ ਬਾਬੂ, babu garments ਤੇ ਜਿਹੜਾ ਆ ਗਿਆ ਉਹੀ ਕੱਪੜੇ ਪਾ ਗਿਆ।
ਬਿਲਕੁਲ ਬਿਲਕੁਲ
ਆਪਾਂ ਮਤਲਬ ਚੌੜੇ ਹੋ ਕੇ ਜਾਂਦੇ ਆ, ਮਾਲ 'ਚ ਜਾਂਦੇ ਆ ਟੌਰ ਨਾਲ, ਹਾਂ ਸ਼ਾਪਿੰਗ ਕਰਕੇ ਆਏ ਆ ਜੀ।
ਮਿਲਦੀ ਹੈ ਵੀਰੇ।
ਕਿੰਨੀ ਪੈਂਟ ਆ?
ਵੀਰ ਮੇਰੇ ਮਿਲਦੀ ਇਹ ਚੀਜ਼ ਹੈ, ਮਿਲਦੀ ਇਹ ਚੀਜ਼ ਵੀਰੇ 5-5 ਹਜ਼ਾਰ ਦੀ ਲੋਕ ਵੇਚਦੇ ਲਿਆ ਕੇ, ਸ਼ੋਰੂਮਾਂ 'ਚ ਵਿਕਦੀ ਹੈ ਵੀਰੇ ਇਹ।
1000 ਦੀ, 2000 ਦੀ? ਅੱਛਾ, ਉੱਥੋਂ ਵੀ ਇਹੀ ਮਿਲਦੀ ਆ। ਚਲੋ ਜੀ, ਹੁਣ ਬਾਈ ਜੀ 300 'ਚ ਮਿਲ ਰਹੀ ਆ 5000 ਵਾਲੀ ਚੀਜ਼।
ਬਿਲਕੁਲ ਵੀਰੇ, ਸ਼ੋਰੂਮ ਤੋਂ 4 ਤੋਂ 4,500 ਦੀ ਲੋਰ ਆ ਇਹ।
ਅੱਛਾ ਜੀ,
ਬਿਲਕੁਲ, ਪਰ ਇਹ ਐਕਸਪੋਰਟ ਦੀ ਵੀਰੇ, ਬਾਹਰੋਂ ਐਕਸਪੋਰਟ ਹੁੰਦਾ। ਬਾਈਆਂ ਨੂੰ ਪਤਾ ਜਿਹੜੇ ਵੀਡੀਓ ਦੇਖ ਰਹੇ ਆ ਵੀ ਐਕਸਪੋਰਟ ਹੈ ਕੀ ਚੀਜ਼ ਹੈ।
ਠੀਕ ਹੈ।
ਬਾਕੀ ਜਿਹੜੇ ਬੰਦੇ ਨੇ ਐਕਸਪੋਰਟ ਦਾ ਕੱਪੜਾ ਪਾ ਲਿਆ, ਉਹ ਬੰਦਾ ਫਰੈਸ਼ ਕੱਪੜਾ ਪਾਉਂਦਾ ਨਹੀਂ ਬਾਈ।
300 ਦੀ ਜੀਨਸ, 250 ਦੀ ਸ਼ਰਟ, 250 ਦੀ ਟੀ-ਸ਼ਰਟ, 250 ਦੀ ਲੋਅਰ, 150 ਦੀ ਕੈਪਰੀ ਜੀਨਸ ਵਾਲੀ, ਕੋਟਨ ਦੀ 250 ਵਾਲੀ। ਐਕਸਪੋਰਟ ਦਾ ਸੌਦਾ ਬਾਈ ਜੀ ਸਾਰਿਆਂ ਦਾ, ਇੱਥੇ ਪਹੁੰਚੋ ਬਸ। ਪਹੁੰਚੇ ਆ babu garments, ਜਿਨ੍ਹਾਂ ਨੇ ਧਮਾਕੇ ਕੀਤੇ ਹੋਏ ਆ ਪੂਰੇ।
ਐਕਸਪੋਰਟ ਦੀ ਚੀਜ਼ ਹੈ ਇਹ, ਹੁੰਦੀ ਬਾਹਰੋਂ ਐਕਸਪੋਰਟ।
ਠੀਕ ਹੈ।
ਲੋਕਲ ਮਾਲ ਸਾਡੇ ਕੋਲ ਇੰਡੀਅਨ ਕੁਛ ਨਹੀਂ ਹੈਗਾ ਬਾਈ ਜੀ। ਸਾਲ ਤਾਂ ਰੰਗ ਜਾਂਦਾ ਹੀ ਨਹੀਂ ਹੈਗਾ।
ਅੱਛਾ, ਰੰਗ ਦੀ ਵੀ ਗਾਰੰਟੀ 250 ਰੁਪਏ ਦੇ ਵਿੱਚ, ਪੂਰੀ ਗਾਰੰਟੀ ਆ।
ਗਰੰਟੀ ਆ ਵੀਰੇ, ਗਰੰਟੀ ਆ ਵੀਰੇ, ਗਰੰਟੀ, ਪੂਰੀ ਗਰੰਟੀ ਆ।
ਇੱਕ
3000 ਦੀ ਸ਼ਰਟ ਮਿੱਤਰੋ ਤੁਸੀਂ ਕਿੰਨੇ ਦੇ ਰਹੇ ਹੋ?
ਬਿਲਕੁਲ ਆਪਣੇ ਕੋਲ ਬਾਈ 250 ਐਕਸਪੋਰਟ ਆ ਇਹ।
250 ਰੁਪਏ ਦੀ ਬਾਈ ਜੀ।
ਬਿਲਕੁਲ,
ਲਓ ਜੀ, ਕਲਰ ਸਾਰੇ ਨੇ ਬਾਈ ਜੀ, 250 ਰੁਪਏ ਦੇ ਵਿੱਚ ਤੁਹਾਨੂੰ ਲੋਰਾਂ ਮਿਲ ਰਹੀਆਂ ਨੇ, ਪਹੁੰਚੋ ਬਸ ਤੁਸੀਂ ਇੱਕ ਵਾਰ ਕਰਾਂ।
ਆਹ ਦੇਖੋ ਵੀਰੇ, ਸਟਾਕ ਵੀਰੇ ਬਹੁਤ ਲੱਭ ਲੱਭ ਕੇ ਲੈ ਕੇ ਆਏ ਆ।
ਲਓ ਜੀ, ਲਓ ਜੀ। ਅੱਛਾ ਜੀ,
ਬਿਲਕੁਲ
ਲਓ, ਇਹ ਕਿੰਨੇ ਦੀ ਭਾਜੀ?
150
150 ਵੀਰੇ, 150।
150 ਰੁਪਏ ਜੇ ਵੀ।
ਬਿਲਕੁਲ ਬਾਈ ਜੀ। ਆਹ ਦੇਖੋ ਬ੍ਰਾਂਡ ਬਾਈ ਜੀ, ਆਹ ਦੇਖੋ ਤੁਸੀਂ, ਆਹ ਚੈੱਕ ਕਰ ਲਓ, ਡੈਨੀਮਾਈਟ ਦੀ ਇਹ।
ਬ੍ਰਾਂਡ ਇਹਦੇ 'ਚ ਵੀ ਹੋਣਗੇ ਸਾਰੇ।
ਆਹ ਦੇਖੋ ਓਰੀਜਨਲ ਹੋਏਗਾ ਬਾਈ ਜੀ, ਕੱਪੜਾ ਫੜੋਗੇ ਤਾਂ ਕੱਪੜਾ ਦੱਸੇਗਾ ਮੈਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ,
ਇਹਨਾਂ ਵਾਈਟ ਵੀ ਹੈਗਾ ਆਪਣੇ ਕੋਲ, ਆਹ ਚੱਕੋ।
ਬਾਤ ਹੈ ਜੀ।
ਔਰ ਨੀਚੇ ਦੇਖੋ ਪੂਰਾ ਡਿਜ਼ਾਈਨ ਜੋ ਪਿੱਛੋਂ ਆ ਰਿਹਾ ਵੀਰੇ, ਉਹ ਸਭ ਉਹੀ ਹੈ ਵੀਰੇ।
ਕਟਿੰਗ ਫਟਿੰਗ ਵਾਲੇ ਆਣੇ ਬਾਈ, ਡੈਮੇਜ ਮੰਗਦੇ ਨੇ, ਆ ਦੇਖੋ
ਫੰਕੀ ਨੇ ਸਾਰੇ ਵੀਰੇ, ਫੰਕੀ ਫੰਕੀ ਨੇ।
ਡੈਮੇਜ ਡੂਮੇਜ ਸਭ ਮਾਲ ਫੁੱਲ ਆ ਬਾਈ ਜੀ। ਆ ਜਾਓ ਬਸ,
ਰੇਟ ਵੀਰੇ ਬਾਈ ਜਿਵੇਂ 150, ਹੁਣ 150 ਚ ਕੀ ਆਉਂਦਾ ਹਨਾ।
ਆਹ ਦੇਖੋ ਵੀਰੇ, ਇੱਕ ਕੈਪਰੀ ਹੈਗਾ ਵੀਰੇ ਆਪਣੇ ਕੋਲੇ ਕਾਟਨ ਦੀ, ਬਿਲਕੁਲ ਓਰੀਜਨਲ ਬ੍ਰਾਂਡਡ।
ਅੱਛਾ,
ਆਹ ਦੇਖੋ, ਉਹ ਇਹੀ ਚੀਜ਼ ਹੈ
ਇਹਦੇ ਫਿਰ ਕੱਪੜੇ 'ਚ ਹੀ ਫਰਕ ਆ ਹਨਾ
ਵੀਰੇ। ਮੈਂ ਕਿਹਾ ਟੱਚ ਕਰੋ ਯਾਰ, ਟੱਚ ਕਰੋ ਕੱਪੜਾ।
ਬਾਈ ਜੀ। ਪਾਓਗੇ ਨਾ ਬਾਈ ਜੀ ਤੁਹਾਨੂੰ ਹੋਰ ਕੁਝ।
ਗਰਮੀ 'ਚ ਵੀਰੇ, ਗਰਮੀ ਦਾ ਤੋਹਫਾ ਇਹ।
ਲਿਵਾਈਸ ਦੀ ਬਾਈ ਜੀ, ਕਿਆ ਬਾਤ ਹੈ ਜੀ,
ਓਕੇ ਆ ਕੰਮ ਵੀਰੇ, ਓਕੇ
ਘੈਂਟ ਘੈਂਟ ਆ ਵੀਰੇ।
ਕੋਕੇ ਜੜ ਤੇ ਦਿਖਾਓ, ਚੱਕ ਕੇ ਦਿਖਾਓ ਇੱਕ ਵਾਰ, ਕੈਮਰੇ ਚੈੱਕ ਕਰਾਓ ਬਾਈ।
ਜਮਾਂ ਹੀ।
ਪਾਣੇ ਉਹਨਾਂ ਨੇ ਆ, ਅਸੀਂ ਤਾਂ ਦੁਕਾਨ ਵਾਲੇ ਆ, ਪਾਣੇ ਤਾਂ ਬਾਈਆਂ ਨੇ ਆਣਾ।
ਆਹ ਲਓ ਵੀਰੇ, ਆਹ ਦੇਖੋ
ਪਹੁੰਚੋ ਬਾਈ ਜੀ।
ਔਰ ਰੰਗ ਬਿਲਕੁਲ ਜੈਨੂਅਨ ਬਿਲਕੁਲ।
ਤਾਂ ਇੱਥੇ ਜੈਨੂਅਨ ਕਲਰ ਮਿਲ ਰਹੇ ਨੇ ਬਾਈ ਜੀ। ਇਹ ਕਿੰਨੇ ਰੇਟ ਰੱਖਿਆ? 500 ਰੁਪਇਆ।
ਵੀਰੇ ਇਹ ਹੈਗਾ ਆਪਣਾ 250 ਰੁਪਏ ਦਾ।
250 ਰੁਪਏ ਦੇ ਵਿੱਚ ਇਹ ਕੱਪੜਾ।
ਬਿਲਕੁਲ ਬਿਲਕੁਲ ਬਾਈ ਜੀ, ਟੱਚ ਕਰੋ ਯਾਰ ਜਿਹੜਾ ਦੇਖੋ ਮੈਂ ਕਹ ਰਿਹਾ।
ਲਓ ਮਿੱਤਰੋ, ਸਿਰਾ ਹੀ ਕਰਾਤਾ ਬਈਆਂ ਨੇ 250 ਰੁਪਏ 'ਚ ਵੀ। ਏਡੀ ਇੰਨੀ ਜਗ੍ਹਾ 'ਚ ਟੈਗ ਦਿੱਤੇ ਹੋਏ ਆ ਆਪਣੇ, ਹਨਾ।
ਆਹ ਦੇਖੋ ਜੀ,
ਇਹ ਆਹ ਲਓ, ਆਹ ਦੇਖੋ ਬਾਈ ਜੀ,
ਲਓ ਜੀ, ਰੰਗ ਬਰੰਗੇ, ਜਿਵੇਂ ਆਪਾਂ ਬੀਚ ਤੇ ਜਾਂਦੇ ਆ, ਹਨਾ। ਲਓ ਜੀ, ਕਿਆ ਬਾਤ ਹੈ।
ਆਹ ਚੱਕੋ ਜੀ,
ਸਾਰਾ ਕੁਝ ਓਕੇ ਆ ਕੰਮ ਬਾਈ ਜੀ।
ਇਹ ਵੀ, ਇਹ ਕਿੰਨੇ ਦਾ ਭਾਜੀ?
ਬਾਈ ਜੀ 250 ਰੁਪਈਆ,
250 ਰੁਪਏ ਵੀਰੇ।
250 ਰੁਪਏ ਜੇ ਵੀ ਬਾਈ ਜੀ।
250 ਰੁਪਈਆ ਵੀਰੇ। ਕੋਈ ਨਾਈਲੋਨ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਕਾਟਨ ਆ, ਪਿਓਰ ਆ। ਦੇਖੋ ਬਾਈ, ਸ਼ਾਪ ਤੇ ਵਿਜ਼ਿਟ ਕਰੋ, ਕੱਪੜਾ ਫੀਲ ਕਰਕੇ ਦੇਖੋ।
ਇਹ ਤਾਂ ਬਾਈ ਪਾ ਕੇ ਨਾ ਬਸ ਇੱਕ ਵਾਰ ਬਾਈ ਸ਼ਾਪ ਤੇ ਪਹੁੰਚੋ, ਹਨਾ।
ਬਿਲਕੁਲ ਅਸੀਂ ਨਹੀਂ ਕਹਿੰਦੇ, ਬੰਦਾ ਟੈਗ ਦੇਖ ਕੇ ਗੂਗਲ ਤੇ ਸਰਚ ਕਰ ਸਕਦਾ।
ਅੱਛਾ ਜੀ, ਠੀਕ ਹੈ ਜੀ,
ਬਿਲਕੁਲ ਸਾਡੇ ਕੋਲ ਪੂਰਾ ਕੋਰੀਆ ਦਾ ਸਟਾਕ ਆ।
ਠੀਕ ਹੈ ਜੀ।
ਹਾਂ, ਇੰਡੀਅਨ ਸਾਡੇ ਕੋਲ ਕੁਛ ਨਹੀਂ ਹੈਗਾ ਬਾਈ ਜੀ।
ਤੁਸੀਂ ਚੈੱਕ ਕਰੋ ਸ਼ਰਟ ਦੀ ਕੁਆਲਿਟੀ।
ਆਹ ਦੇਖੋ ਜੀ, ਬਿਲਕੁਲ
ਲੋਕਲ ਸ਼ਰਟ ਪਾ ਲਿਓ ਜਾਂ ਇਹ ਸ਼ਰਟ ਪਾ ਲਿਓ ਬਾਈ ਜੀ, ਲੋਕਲ ਪਾਣੀ ਭੁੱਲ ਜਾਓਗੇ ਤੁਸੀਂ।
ਬਿਲਕੁਲ ਸਾਲ ਤੱਕ ਜਾਂਦਾ ਨਹੀਂ ਬਾਈ ਜੀ, ਕਿਉਂਕਿ ਪਿਛਲੇ 3 ਸਾਲ ਤੋਂ ਖੁਦ ਐਕਸਪੋਰਟ ਪਾ ਰਹੇ ਹਾਂ।
ਅੱਛਾ ਜੀ, ਕੀ ਬਾਤ ਹੈ ਜੀ।
ਆਹ ਐਕਸਪੋਰਟ ਪਾਈ ਹੋਈ ਆ ਬਾਈ ਜੀ।
ਆ ਵੀ ਵੀਰੇ ਅਸੀਂ ਐਕਸਪੋਰਟ ਪਾਈ ਹੋਈ ਆ
ਬਿਲਕੁਲ ਕੰਮ ਕਰਨ ਨੂੰ 6 ਮਹੀਨੇ ਹੋਏ ਆ, ਪਰ 3 ਸਾਲ ਤੋਂ ਐਕਸਪੋਰਟ ਪਾ ਰਹੇ ਆ ਬਾਈ ਜੀ।
ਅੱਛਾ ਜੀ ਬਾਈ ਜੀ, ਬ੍ਰਾਂਡਡ ਸ਼ਰਟਾਂ ਮਿਲ ਰਹੀਆਂ ਨੇ ਸਿਰਫ 250 ਰੁਪਏ ਦੇ ਵਿੱਚ ਦੇਵੀਗੜ੍ਹ babu garments ਤੇ ਜੀ।
ਆਹ ਦੇਖੋ
ਆ ਚੈੱਕ ਕਰ ਸਕਦੇ ਹੋ ਬਾਈ ਜੀ ਸ਼ਰਟਾਂ, ਪਹੁੰਚੋ ਦੇਵੀਗੜ੍ਹ ਸ਼ਰਮਾ ਮਾਰਕੀਟ ਵੀ babu garments ਤੇ।
ਕੱਪੜਾ
ਲਓ ਜੀ, ਪਹਿਲਾ ਬ੍ਰਾਂਡ ਬਾਈ ਜੀ।
ਐਡੀਡਾਸ, ਬਿਲਕੁਲ ਓਰੀਜਨਲ ਪੀਸ ਹੋਏਗਾ ਵੀਰੇ, ਸ਼ੋਰੂਮ ਤੋਂ ਚੈੱਕ ਕਰਾ ਸਕਦੇ ਹੋ।
ਐਡੀਡਾਸ।
ਬੰਦਾ ਡੁਪਲੀਕੇਟ ਕਹਦੇ, 250 ਦੀ ਲੋਅਰ ਆ, ਲੋਅਰ ਵੀ ਲਾਏ 250 ਰੁਪਏ ਵੀ ਲਾਏ ਜੀ,
ਆਪਾਂ ਵੀਡੀਓ ਦੇ ਵਿੱਚ ਰੇਟ ਕਹਾਂਗੇ, ਦੱਸਾਂਗੇ,
ਹਾਂਜੀ,
ਉਹੀ ਰੇਟ ਮਿਲੇਗਾ,
ਉਹੀ ਰੇਟ ਮਿਲੂਗਾ,
ਵੱਧ ਘੱਟ।
ਮਸਲੇ ਵੀ ਨਹੀਂ ਹੈ।
ਵੱਧ ਘੱਟ ਨਹੀਂ ਵੀਰੇ। ਕਸਟਮਰ ਕਈ ਆ ਕੇ ਕਹਿੰਦੇ ਆ।
ਹਾਂ ਵੀਰੇ, ਇੱਕ ਬੇਨਤੀ ਆ ਬਾਈ ਜੀ,
ਹਾਂਜੀ
ਹਾਂਜੀ
ਆਪਾਂ ਰੇਟ ਰੱਖੇ ਹੋਏ ਆ ਉਨੇ ਕੁ, ਸਿਰਫ 30 ਤੋਂ 40 ਰੁਪਏ ਵੀਰੇ, ਇੰਨਾ ਕੁ ਤਾਂ ਬਣਦਾ ਵੀ ਹੈ, ਕਿਉਂਕਿ ਦੁਕਾਨ ਦਾ ਕਿਰਾਇਆ ਵੀ ਆ।
ਹਾਂਜੀ, ਬਿਲਕੁਲ ਖਰਚ।
250 ਦੀ ਲੋਅਰ ਆ ਬਾਈ ਜੀ, ਔਰ ਹੋਏਗੀ ਓਰੀਜਨਲ, ਬਿਲਕੁਲ ਸਾਫ਼ ਸੁਥਰੀ, ਐਕਸਪੋਰਟ ਦੀ ਹੋਏਗੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨਹੀਂ ਹੈ ਵੀ ਲੋਅਰ ਅੱਜ ਲੈ ਕੇ ਗਿਆ ਬੰਦਾ, 4 ਤੋਂ ਆਪਾਂ ਇਹਦੀ ਲੋਅਰ ਫਟ ਗਈ, ਉਹ ਕੰਮ ਨਹੀਂ ਹੈ।
ਵੀ ਐਂ ਆ ਤੁਸੀਂ ਧਮਾਕੇ ਕੀਤੇ ਹੋਏ ਆ ਬਈਆਂ ਨੇ ਐਕਸਪੋਰਟ ਦੇ।
ਬਿਲਕੁਲ ਬਿਲਕੁਲ ਵੀਰੇ।
ਵੀ ਬਾਕਸ ਦੀ ਲੋੜ ਬਾਈ ਜੀ, ਹੁਣ ਚੈੱਕ ਕਰ ਲਓ ਤੁਸੀਂ।
ਓਰੀਜਨਲ ਆ ਵੀਰੇ। ਆਹ ਦੇਖੋ, ਕੋਈ ਲਾਸਟਿਕ ਨਹੀਂ ਖਰਾਬ, ਕੋਈ ਕੁਛ ਨਹੀਂ। ਆਹ ਦੇਖੋ, ਦਿਨ ਸਟਾਕ ਲੈ ਕੇ ਆਏ ਆ, ਰਾਤ ਨੂੰ ਭੇਵੇ ਤੋਂ ਬਾਈ ਆਏ। ਸਾਡਾ ਪੇਜ ਆ babu garments ਇੰਸਟਾਗ੍ਰਾਮ ਤੇ, ਉਹਦੇ ਉੱਪਰ ਵੀਡੀਓ ਪਈ ਆ ਬਾਈ ਜੀ।
ਅੱਛਾ ਜੀ, ਠੀਕ ਹੈ ਜੀ।
ਰਾਤ ਨੂੰ 11 ਵਜੇ ਬੰਦੇ ਸਟਾਕ ਲੈ ਕੇ ਗਏ ਆ।
ਆਹ ਲੋਅਰ ਚੱਕੋ ਬਾਈ ਜੀ।
ਦੇਖੋ, ਹਰ ਤਰ੍ਹਾਂ ਦਾ ਹਰ ਡਿਜ਼ਾਈਨ ਮਿਲੇਗਾ ਬਾਈ ਜੀ।
ਬਾਹਰ ਰੇਟ ਤੁਸੀਂ ਫਿਕਸ ਰੱਖਤਾ 250, ਜੇ ਕੋਈ ਘਾਟਾ ਵਾਧਾ ਕਰਦਾ
ਰੇਟ ਵੀਰੇ 250 ਰੁਪਿਆ ਰੇਟ ਆ, ਘਾਟਾ ਵਾਧਾ ਵੀਰੇ ਨਾ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ,
ਬਾਈ ਇਹ ਹੱਥ ਜੋੜਦੇ ਬਾਈ, ਹੱਥ ਬੰਨ ਕੇ ਬੇਨਤੀ ਆ, ਘਾਟਾ ਵਾਧਾ ਨਾ ਕਰਿਓ, ਕਿਉਂਕਿ 250 ਚ ਆਉਂਦਾ ਕੀ ਆ ਨਾ, 250 ਦੀ ਸ਼ਰਟ ਦੇ ਰਹੇ।
ਘੱਟ ਨਾ ਕਰੋ। ਪਹਿਲਾਂ ਹੀ ਬਾਈ ਜੀ ਘੱਟ ਕਰਕੇ ਰੇਟ ਲਾਏ ਹੋਏ ਆ ਆਪਾਂ, ਕੋਈ ਇਸ ਏਰੀਏ 'ਚ ਬਾਹਰੋਂ ਨਹੀਂ ਆ।
ਅੱਛਾ ਜੀ, ਠੀਕ ਹੈ ਜੀ।
ਕਿੰਨਾ ਕੁ ਕੰਮ ਆ ਉਰੇ, ਕਿੰਨਾ ਕੁ ਆਪਣੇ ਬਾਈਆਂ ਕੋਲੇ ਹੁੰਦਾ ਹਿਸਾਬ ਕਿਤਾਬ ਜੇਬ ਖਰਚ।
ਬਾਈ ਕਹਿੰਦੇ ਕੱਪੜਾ ਦੇਖੋ ਫਿਰ।
ਕੱਪੜਾ ਫੀਲ ਕਰੋ ਵੀਰੇ, ਫਿਰ ਲਓ ਚੀਜ਼।
ਲਓ ਜੀ,
ਬਹੁਤ ਦੂਰੋਂ ਲੱਭ ਕੇ ਲੈ ਕੇ ਆਇਆ ਬਾਈ ਜੀ ਆਹ ਚੀਜ਼ਾਂ।
ਇਹ ਤੁਸੀਂ ਚੈੱਕ ਕਰ ਲਓ ਹੁਣ
ਆਹ ਦੇਖੋ, ਆਹ ਦੇਖੋ,
ਘੈਂਟ ਘੈਂਟ ਰੰਗ ਆ ਵੀਰੇ।
ਇਹ ਚੀਜ਼ਾਂ ਬਾਈ ਜੀ ਤੁਹਾਨੂੰ ਦੇਵੀਗੜ੍ਹ ਦੇ ਵਿੱਚ ਮਿਲ ਰਹੀਆਂ। ਇਹ ਤਾਂ ਨਾ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਲੈ ਕੇ ਆਉਣੀਆਂ ਪੈਂਦੀਆਂ, ਹੁਣ ਦੇਵੀਗੜ੍ਹ 'ਚ ਦੇਤਾ ਤੁਹਾਨੂੰ ਸੌਦਾ।
ਬਿਲਕੁਲ ਬਿਲਕੁਲ। ਆਹ ਦੇਖੋ ਵੀਰੇ, ਆਹ ਦੇਖੋ, ਕੋਈ ਲੋੜ ਨਹੀਂ ਵੀਰੇ ਦੂਰੋਂ ਜਾਣ ਦੀ।
ਦੇਵੀਗੜ੍ਹ ਭੇਵਾ ਰੋਡ, ਭੇਵਾ ਰੋਡ ਹਨਾ।
250 ਦੀ ਸ਼ਰਟ, 250 ਦੀ ਲੋਅਰ ਤੇ 250 ਦੀ ਇਹ ਕੈਪਰੀ, ਇੱਕ ਕੈਪਰੀ 150 ਰੁਪਏ ਦੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਸਭ ਤੋਂ ਹਾਈਐਸਟ ਰੇਟ ਆ ਆਪਣਾ ਪੈਂਟ ਦਾ ਬਾਈ ਜੀ, ਬੜਾ ਖਤਰਨਾਕ ਰੇਟ ਆ,
ਪੈਂਟ ਦਾ ਕੀ ਰੇਟ ਆ? ਮੈਂ ਰਹਿਣ ਦੋ ਫਿਰ, ਘਬਰਾ ਜਾਣਗੇ ਯਾਰ ਲੋਕ, ਘਬਰਾ ਜਾਣਗੇ ਮਿੱਤਰੋ, ਰਹਿਣ ਦੋ। ਕੀ ਰੇਟ, ਪਹਿਲਾਂ ਰੇਟ ਦੱਸੇ ਸੁਣ ਲਓ, ਆਜੋ। ਕੀ ਰੇਟ ਆ? 500,
ਸਿਰਫ 300 ਰੁਪਈਆ।
300 ਰੁਪਇਆ।
ਹਾਂਜੀ
ਬਿਲਕੁਲ
ਇਹ ਕਿਹੜੀ ਪੈਂਟ ਲਿਆਏ ਤੁਸੀਂ?
300 ਰੁਪਈਆ ਪੈਂਟ ਆ ਬਾਈ ਜੀ।
ਮਿੱਤਰੋ ਪੈਂਟ ਚੈੱਕ ਕਰੋ ਪਹਿਲਾਂ।
ਪੈਂਟ ਚੈੱਕ ਕਰੋ ਬਾਈ ਜੀ,
ਓਹੋ ਹੋ ਬਾਈ ਜੀ, ਇਹਦਾ ਪੂਰੀ ਡਾਰਕ ਆ, ਕੋਈ ਮੂਰੀ ਮਾਰੀ ਕੱਟੀ ਫਟੀ।
ਬਿਲਕੁਲ ਓਕੇ ਪੀਸ ਆ ਵੀਰੇ। ਬਾਈ ਜੀ ਬਹੁਤ ਮਿਹਨਤ ਲੱਗਦੀ ਚੀਜ਼ਾਂ ਲੱਭਣ ਦੇ।
ਲਓ ਮਿੱਤਰੋ, ਆ ਮੂਰੀ ਚੈੱਕ ਕਰ ਲਓ ਇੱਕ ਵਾਰ,
ਬ੍ਰਾਂਡ ਦੇਖੋ ਲਿਵਰਪੂਲ,
ਵੀਰੇ, ਜਿਹੜੀ ਮਰਜ਼ੀ ਲੈ ਜਾਓ ਵੀਰੇ।
ਲੀਵਰਪੂਲ ਬਾਈ ਜੀ ਬ੍ਰਾਂਡ, ਇਹ ਚੈੱਕ ਕਰੋ,
ਗੂਗਲ ਤੇ ਸਰਚ ਕਰ ਸਕਦਾ ਵੀਰੇ ਲਿਵਰਪੂਲ ਕੋਈ।
ਸਰਚ ਕਰ ਲਿਓ, ਫੇਰ ਆ ਜਾਓ ਇੱਥੇ।
ਬਿਲਕੁਲ
ਕਿੰਨੇ ਦੀ ਪੈਂਟ ਆ?
ਲਿਵਰਪੂਲ ਜੀਨਸ ਕੰਪਨੀ ਕਿੰਨੇ ਦੀ ਹੋਏਗੀ ਚੈੱਕ ਕਰ ਲਿਓ, ਪਰ ਆਪਣੇ ਕੋਲੇ ਵੀਰੇ 300 ਰੁਪਈਆ।
300 ਰੁਪਇਆ। ਲਓ ਜੀ, 300 ਰੁਪਏ ਦੇ ਵਿੱਚ ਜੀਨ ਦੇ ਰਹੇ ਆ ਬਾਈ ਜੀ, ਹੋਰ ਚਾਹੀਦਾ ਕੀ ਆਪਾਂ ਨੂੰ?
ਪੈਂਟ ਚੈੱਕ ਕਰੋ ਵੀਰੇ,
300। ਜੇ ਰੰਗ ਉੱਡ ਗਿਆ ਫੇਰ?
ਵੀਰੇ ਮਤਲਬ ਹੀ ਨਹੀਂ ਹੈਗਾ, ਰੰਗ ਉੱਡ ਜੂਗਾ।
ਮਤਲਬ ਹੀ ਨਹੀਂ ਹੈ ਯਾਰ, ਹੱਦ ਆ ਯਾਰ।
ਰੰਗ ਨਹੀਂ ਉੱਡਦਾ ਬਾਈ।
ਐਕਸਪੋਰਟ ਆ ਵੀਰੇ, 8-8 ਹਜ਼ਾਰ ਦਾ ਪੈਂਟ ਆ ਇਹ ਸ਼ੋਰੂਮ 'ਚ।
8000 ਰੁਪਏ ਦੀ ਪੈਂਟ ਆ,
ਬਾਈ ਜੀ ਇਸੇ ਪੈਂਟ ਨੂੰ ਡਰਾਈ ਕਲੀਨ ਕਰਾ ਕੇ ਸ਼ੀਸ਼ਿਆਂ 'ਚ ਲਾ ਦੇ, 8000 ਜਿੱਥੇ ਮਰਜ਼ੀ ਵੇਚ ਦੇ ਜਾ ਕੇ ਨੂੰ।
8000 ਵਾਲੀ ਪੈਂਟ ਬਾਈ ਜੀ 300 ਰੁਪਏ ਦੇ ਵਿੱਚ।
ਬਿਲਕੁਲ ਕੋਈ। ਆਹ ਦੇਖੋ ਵੀਰੇ,
ਬਾਈਆਂ ਦਾ ਕਹਿਣਾ 28, 30, 32, 36, 40 ਤੱਕ ਰੇਟ ਸਿਰਫ ਪੈਂਟ ਦਾ 300 ਰੁਪਇਆ।
ਬਿਲਕੁਲ 300 ਰੁਪਏ।
ਬਸ ਬਾਈ ਇੱਕ ਬੇਨਤੀ ਆ
ਹਾਂ
ਹਾਂਜੀ।
ਕਸਟਮਰ ਨੂੰ, ਬਸ ਆ ਕੇ ਨਾ ਰੇਟ ਘੱਟ ਨਾ ਕਰਾਇਆ ਕਰੋ ਵੀਰੇ।
ਵੀਰੇ ਰੇਟ ਨਾ ਘੱਟ ਕਰੋ, ਬਹੁਤ ਔਖਾ ਹੁੰਦਾ ਬਾਈ ਜੀ।
ਯਾਰ ਹੁਣ ਤਾਂ ਦੇਖੋ ਰੇਟ ਬਾਈਆਂ ਨੇ ਦੱਸਿਆ ਨਾ, ਮੈਨੂੰ ਵੀ ਸ਼ਰਮ ਜੀ ਆ ਰਹੀ ਹੈ ਵੀ
ਹਾਂਜੀ
ਆਹ ਦੇਖੋ ਵੀਰੇ ਬਹੁਤ ਔਖਾ ਹੋ ਜਾਂਦਾ, ਪਤਾ ਕੀ ਆ ਇੱਕ ਨਾ
300 ਜਾਣਾ ਕੀ ਮਿਲੇਗਾ, ਹਨਾ। ਹੁਣ ਜਿਹੜਾ ਰੇਟ ਘਟਾਉਂਦਾ ਫਿਰ ਉਹਨੂੰ ਵੀ ਸ਼ਰਮ ਚਾਹੀਦੀ ਆ, ਪਰ ਆ ਵੀ 300 'ਚ ਹੁਣ ਤੁਸੀਂ ਐਡੀ ਘੈਂਟ ਪੈਂਟ ਦੇ ਰਹੇ ਨੇ, ਫਿਰ ਤੁਸੀਂ ਕੀ ਭਾਲ ਰਹੇ ਹੋ? ਪੈਂਟਾਂ ਦੀ ਵੈਰਾਈਟੀ ਚੈੱਕ ਕਰ ਲਓ ਬਾਈ ਜੀ।
ਬਾਈ ਜੀ ਵੈਰਾਈਟੀ ਚੈੱਕ ਕਰੋ, ਆਹ ਚੈੱਕ ਕਰੋ, ਦੇਖੋ ਪੈਂਟ ਕਿਤੋਂ ਵੀਰੇ ਕੋਈ ਕੱਟੀ ਫੱਟੀ ਹੋਏ, ਕਿਤੋਂ ਘਸੀ ਹੋਏ, ਕਿਤੋਂ ਕੁਛ ਵੀ ਨਹੀਂ ਹੈਗਾ।
ਲੋ ਵੀਰੇ,
ਆਹ ਦੇਖੋ
ਕਿਆ ਬਾਤ ਹੈ ਜੀ।
ਚੈੱਕ ਕਰੋ, ਆਹ ਦੇਖੋ ਵੀਰੇ।
ਤੁਹਾਡੇ ਸਾਹਮਣੇ ਆ ਵੀਰੇ।
ਦੇਖੋ ਜਿਹੜਾ ਹੁਣ ਦਾ ਸਟਾਕ ਆਇਆ ਆਪਣੇ ਕੋਲੇ, ਉਹਦੇ 'ਚ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ
ਅਗਲਾ ਸਟਾਕ ਮਿਲੇਗਾ ਕਿੱਥੋਂ ਮਿਲੇਗਾ ਆਪਾਂ ਉਹਦੇ ਬਾਰੇ ਕਹਿ ਨਹੀਂ ਸਕਦੇ,
ਬਾਈ, ਫਿਰ ਹੁਣੇ ਪਹੁੰਚੋ ਤੁਸੀਂ, ਬਾਅਦ ਚ ਕਿੰਨੇ ਦੇਖੀ ਆ ਕੁਝ ਨਹੀਂ ਪਤਾ।
ਠੀਕ ਆ ਨਾ। ਜਿਹੜਾ ਹੁਣ ਮੋਟੇ ਧਾਗੇ ਵਾਲੀ ਪੈਂਟ
ਬਹੁਤ
TR ਦੀਆਂ ਪੈਂਟਾਂ ਨੇ ਪਾਉਂਦੇ ਤੇਰੇ ਯਾਰ ਨਹੀਂ, ਮੋਟੇ ਮੋਟੇ ਧਾਗੇ ਵਾਲੀਆਂ।
ਬਾਈ
ਬਿਲਕੁਲ, ਇਹ ਵੀ ਮਾਲ ਆ ਦੇਖੋ, ਆਹ ਚੈੱਕ ਕਰੋ ਵੀਰੇ, ਆਹ ਦੇਖੋ, ਆਹ ਲਓ ਬਿਲਕੁਲ ਵੀਰੇ 300
ਕਿਆ ਬਾਤ ਹੈ ਜੀ। ਇਹ ਵੀ 300 ਰੁਪਏ ਹੀ ਆ।
ਹਾਂਜੀ ਹਾਂ।
ਰੁਪਈਆ।
ਆਣਾ
300 ਦੇ ਵਿੱਚ ਵਿੱਚ ਹੀ ਆਪਣਾ ਸਾਰਾ ਕੁਝ ਕਮਾਤਾ ਬਾਈ।
ਲਓ ਜੀ ਬਾਈ ਜੀ, 300 ਰੁਪਏ ਦੇ ਵਿੱਚ।
300 ਤੋਂ ਥੱਲੇ ਥੱਲੇ ਆਪਾਂ ਲੋਅਰ ਵੀ ਦੇ ਦੇਣੀ ਆ, ਟੀ-ਸ਼ਰਟ ਵੀ ਦੇ ਦੇਣੀ ਆ, ਸ਼ਰਟ ਵੀ ਦੇ ਦੇਣੀ ਆ, ਠੀਕ ਆ। ਹੋਰ ਦੱਸੋ, ਕੋਟੀਆਂ ਹੀ ਵੇਚੀਆਂ ਜੀ 300 ਥੱਲੇ, ਹੋਰ ਦੱਸੋ।
ਇਹਦਾ ਯਾਰ ਹੁਣ ਤੁਸੀਂ ਆਪ ਦੱਸੋ ਕੀ ਕੀ ਬੋਲੀਏ, ਸਾਨੂੰ ਵੀ ਸੋਚਿਆ ਜਿਹਾ ਪਤਾ ਬਾਈ ਨੇ ਵੀ 300 ਤੋਂ ਉੱਪਰ ਕੋਈ ਦੁਕਾਨ 'ਚ ਚੀਜ਼ ਹੀ ਨਹੀਂ, ਤਾਂ ਪਹਿਲਾਂ ਹੀ ਰੱਖੀ ਬੈਠੇ ਨੇ।
ਸਾਡੇ
ਨਹੀਂ ਨਹੀਂ ਵੀਰੇ,
ਵੀਰੇ ਜਿੱਥੋਂ
ਆਹ ਚੀਜ਼ ਚੈੱਕ ਕਰਾਓ ਵੀਰੇ, ਆਹ ਚੈੱਕ
ਜਿਹੜੀ ਮਰਜ਼ੀ ਕੱਢੋ ਵੀਰੇ।
ਮਰਜ਼ੀ, ਇੱਕ ਮਿੰਟ ਰੁਕੋ, ਆਹ ਦੇਖੋ ਕੱਲਾ ਕੱਲਾ ਪੀਸ ਚੈੱਕ ਕਰੋ ਬਾਈ, ਇੱਕ ਮਿੰਟ ਰੁਕ ਜਾ।
ਕਰਾਓ।
ਆਹ ਦੇਖ,
ਆ ਲਓ ਵੀਰੇ।
ਮੈਂ ਲਓ ਜੀ ਬਾਈ ਜੀ, ਹੁਣ ਤੁਸੀਂ ਦੱਸੋ, ਆਹ ਵੀ ਚੈੱਕ ਕਰਾ ਦਿਓ।
ਇਹ ਆਹ ਚੱਕੋ ਜੀ, ਇਹ ਆ ਲਓ
ਪਤਾ ਕੀ ਗੱਲ ਆ, ਕਈ ਵਾਰ ਬਾਈਆਂ ਨੇ ਵੀਡੀਓ ਬਣਾਉਣ ਆਇਆ ਹਨਾ, ਪਹਿਲਾਂ ਹੀ ਰੱਖਿਆ ਹੋਵੇ। ਆਹ ਚੈੱਕ ਕਰਾਓ ਤੁਸੀਂ।
ਵੀਰੇ। ਜਿਹੜੇ ਬਾਈ ਵੀਡੀਓ ਦੇਖ ਰਹੇ ਉਹਨਾਂ ਨੇ ਸਾਰਾ ਕੁਝ ਹੀ ਦੇਖਣਾ ਆ ਵੀਰੇ।
ਇਹ ਆ ਵੀ ਚੈੱਕ ਕਰਾਓ ਬਾਈ ਜੀ ਤੁਸੀਂ।
ਆਹ ਲਓ ਜੀ, ਲੈ ਚੈੱਕ ਕਰੋ, ਲਓ ਜੀ ਮਹਾਰਾਜ, ਚੈੱਕ ਕਰੋ।
ਚੈੱਕ ਕਰੋ ਵੀਰੇ।
ਲੈ ਬਾਈ ਜੀ, ਇਹ ਕਮਾਲ ਕਰੀ ਜਾਂਦੇ ਨੇ ਭਰਾ ਤਾਂ ਯਾਰ।
ਆਹ ਦੇਖੋ, ਸਭ ਕੁਝ ਓਕੇ ਆ ਬਾਈ ਜੀ, ਚੈੱਕ ਕਰੋ ਵੀਰੇ।
ਮੂਰੀ ਚੈੱਕ ਕਰੋ, ਆਹ ਮੁੰਡੇ ਭਾਲਦੇ ਨੇ ਖੁੱਲੀਆਂ ਮੂਰੀਆਂ ਤੇ ਬਾਈਆਂ ਕੋਲ ਆ ਗਈਆਂ।
ਕਿਤੇ ਵੀ
28, 30, 32, 36, 40 ਤੱਕ ਬਾਈ ਸਾਈਜ਼ ਲੈ ਕੇ ਆਏ ਨੇ ਪੈਂਟਾਂ ਦੇ। ਪੈਂਟ ਸਿਰਫ 300 ਰੁਪਏ, ਪੈਂਟ ਸਿਰਫ,
300 ਰੁਪਏ
300 ਰੁਪਏ ਵੀਰੇ।
ਪੈਂਟ ਸਿਰਫ।
ਭਾਜੀ, 300 ਰੁਪਏ।
ਲਓ ਬਾਈ ਜੀ, ਟੀ-ਸ਼ਰਟਾਂ ਕਾਲਰ ਵਾਲੀਆਂ ਬ੍ਰਾਂਡ ਵਿੱਚ ਨਿਕਲ ਰਹੇ ਨੇ,
US polo ਵੀਰੇ, ਆਹ ਦੇਖੋ, ਕਾਲਰਾਂ ਤੇ ਵੀ ਸਟੈਂਪ ਹੈ, ਆਹ ਦੇਖੋ,
ਦਿਖਾਇਓ। ਲਓ ਜੀ,
ਲੈ ਕੈਮਰੇ 'ਚ ਦਿਖਾ
ਕਾਲਰਾਂ ਤੇ ਵੀ ਸਟੈਂਪ ਆ ਵੀਰੇ।
ਕਹਿੰਦੇ ਓਰੀਜਨਲ ਤਾਂ ਓਰੀਜਨਲ ਹੁੰਦਾ
ਦਿੰਦਾ।
ਬਿਲਕੁਲ
ਤੇ ਇੱਥੋਂ ਪਤਾ ਲੱਗਦਾ ਬਾਈ ਜੀ। 500 ਰੁਪਏ ਦੀ 250 ਰੁਪਏ, 250 ਰੁਪਏ ਦੇ ਵਿੱਚ ਬਾਈ ਜੀ ਆ ਟੀ-ਸ਼ਰਟਾਂ ਦੇ ਰਹੇ ਆ।
250 ਰੁਪਏ ਵੀਰੇ।
ਟੀ-ਸ਼ਰਟਾਂ 250 ਦੇ ਵਿੱਚ ਬ੍ਰਾਂਡ ਨਿਕਲ ਰਹੇ ਨੇ ਐਕਸਪੋਰਟ ਦੀ।
ਅਗਲਾ ਦੇਖੋ ਵੀਰੇ, ਆਹ ਨੈਕਸਟ ਦੇਖੋ, ਆਹ ਦੇਖੋ, ਆਹ ਲਓ
ਬਾਈ ਜੀ 250 ਚ T shirt, Babu garment, Sharma market ਵੀ ਦੇਵੀਗੜ੍ਹ ਪਹੁੰਚੋ।
ਵੀਰੇ।
ਲਓ ਜੀ ਬਾਈ ਜੀ, 250, 250, 250।
ਬਿਲਕੁਲ, ਆਹ ਦੇਖੋ ਪ੍ਰਿੰਟ ਬਿਲਕੁਲ ਵਧੀਆ, ਪੂਰਾ ਸਟ੍ਰੈਚੇਬਲ ਕੱਪੜਾ ਦੇਖੋ।
ਲਓ ਜੀ, ਕਿਆ ਬਾਤ ਹੈ, 250 ਰੁਪਏ ਬਾਈ ਜੀ। ਸਟਾਕ ਆਇਆ ਅੱਜ ਇਹ ਦੁਕਾਨ 'ਚ ਤੇ ਪਹੁੰਚੋ।
ਬਿਲਕੁਲ ਵੀਰੇ, ਆਹ ਦੇਖੋ,
ਆਹ ਚੀਜ਼ ਚੈੱਕ ਕਰੋ, 250 ਰੁਪਏ ਦੇ ਵਿੱਚ ਬਾਈ ਜੀ ਕਾਲਰਾਂ ਵਾਲੀਆਂ, ਬਲੈਕ, ਲਾਈਟ, ਡਾਰਕ।
ਆਹ ਦੇਖੋ ਲਿਵਰ ਜੀ, ਆਹ ਦੇਖੋ ਜੀ,
ਕਿਆ ਬਾਤ ਹੈ ਜੀ। ਇਹ ਗੋਲ ਗਲੇ ਵਾਲੀ ਲੈਣੀ ਆ ਉਹ ਵੀ ਲਿਜਾ ਸਕਦੇ ਹੋ, ਕਾਲਰ ਵਾਲੀ ਲਿਜਾ ਸਕਦੇ ਹੋ। ਰੇਟ ਬਾਈ ਜੀ 250 ਰੁਪਇਆ।
ਕੱਪੜੇ ਆਹ ਲਓ, ਆਹ ਦੇਖੋ,
ਬਾਹਰ ਰੇਟ ਬਾਈਆਂ ਕੋਲ। ਆਹ ਚੀਜ਼ ਚੈੱਕ ਕਰਾਓ, ਦੇਖੋ ਇਹ ਚੀਜ਼ ਦੇਖੋ, ਹੁਣ ਕੀ ਭਾਲ ਰਹੇ ਹੋ ਤੁਸੀਂ।
ਆਹ ਦੇਖੋ,
ਬਸ ਭਰਾਓ, ਬਹੁਤ ਹੋ ਗਿਆ, ਬਹੁਤ
250 ਦਾ,
ਆਹ ਦੇਖੋ।
ਬਹੁਤ ਬਹੁਤ ਜ਼ਿਆਦਾ ਹੋ ਗਿਆ।
250 ਦਾ ਤਾਂ ਘੱਟ ਬਾਈ ਜੀ ਦੇਣੀ ਨਹੀਂ ਹੈਗੀ, ਫਿਕਸ ਰੇਟ ਆ,
ਅੱਛਾ ਜੀ, ਵੀ ਤੁਸੀਂ ਆਪਣਾ ਜਿਹੜਾ ਸਮਾਨ ਆ ਤੁਹਾਡਾ ਪੂਰਾ ਖਿੱਚ ਕੇ ਰੇਟ ਲਾਇਆ ਹੋਇਆ।
ਰੇਟ ਬਾਈ ਜੀ ਪੂਰਾ ਖਿੱਚ ਕੇ ਲਾਇਆ ਹੋਇਆ, ਪਤਾ ਕਿਉਂ?
ਖਿੱਚ ਕੇ ਰੇਟ ਲਾਇਆ ਹੋਇਆ ਵੀਰੇ।
ਹਾਂਜੀ।
ਕਿਉਂਕਿ ਨਾ ਸਾਨੂੰ ਵੇਚਣ 'ਚ ਤੰਗੀ ਹੈ ਤੇ ਨਾ ਖਰੀਦਣ ਨੂੰ ਖਰੀਦਣ 'ਚ ਤੰਗੀ ਹੈ। ਇਹ ਸਟ੍ਰੇਟ 300 ਰੁਪਇਆ ਵੀਰੇ, ਉਸ ਤੋਂ ਉੱਪਰ ਰੇਟ ਨਹੀਂ ਹੈ ਇਸ ਦੁਕਾਨ ਦਾ।
ਮੈਨੂੰ ਵੀ ਹਾਸੀ ਤਾਂ ਆ ਰਹੀ ਆ ਭਰਾਵੋ, ਪਤਾ ਕਿਉਂ? ਕਿਉਂਕਿ ਕਿਸੇ ਵੀ ਸ਼ੋਰੂਮ 'ਚ ਜਾਂਦੇ ਨਾ ਆਪਾਂ, ਕਹਿੰਦੇ ਬਾਈ ਜੀ ਮਹਿੰਗੀ ਟੀ-ਸ਼ਰਟ ਦਿਖਾ ਦਿਓ, ਮਹਿੰਗੀ ਸ਼ਰਟ ਪੈਂਟ ਦਿਖਾ ਦਿਓ।
ਬਿਲਕੁਲ ਬਾਈ ਜੀ, ਮਹਿੰਗੀ ਚੀਜ਼ ਸਸਤੇ ਦੇ ਰਹੇ ਆਪਾਂ।
ਅੱਗੇ
ਆਪਣੇ ਕੋਲ ਸਿਰਫ ਐਕਸਪੋਰਟ ਦਾ ਮਾਲ ਆ ਬਾਈ ਜੀ,
ਐਕਸਪੋਰਟ ਦਾ ਜੇ ਫਰੈਸ਼ ਵੀ ਹੋਏਗਾ
ਫਰੈਸ਼ ਨਹੀਂ ਹੈਗਾ ਵੀਰੇ।
ਫਰੈਸ਼ ਨਹੀਂ,
ਦੱਸਣਗੇ ਤੁਹਾਨੂੰ।
ਹਾਂਜੀ,
ਫਰੈਸ਼ ਦਾ ਵੈਸੇ ਹੋਏਗਾ ਨਹੀਂ, ਪਰ ਜੇ ਹੋਏਗਾ ਤਾਂ ਕਦੇ ਦੱਸਾਂਗੇ। ਪਹਿਲੀ ਗੱਲ ਤਾਂ ਹੋਏਗਾ ਕਰਨਾ ਹੀ ਨਹੀਂ ਹੈ ਫਰੈਸ਼ ਦਾ ਬਾਈ, ਕੰਪਲੀਟ ਹੈ,
ਐਕਸਪੋਰਟ ਦਾ ਵੀਰੇ।
ਅੱਛਾ, ਕੰਪਲੀਟ ਆ ਵੀ,
ਹਾਂਜੀ,
ਫਰੈਸ਼ ਕੰਪਲੀਟ ਆ ਬਾਈ ਜੀ।
ਖੁਸ਼ ਹੋ ਤੁਸੀਂ ਵੀ ਆ ਇੱਕ ਚੀਜ਼ ਕਰਕੇ।
ਐਕਸਪੋਰਟ ਕਰਨਾ ਤਾਂ ਕਰਨਾ, ਐਕਸਪੋਰਟ ਕਰਨਾ ਵੀਰੇ।
ਬਾਈ ਜੀ 300 ਰੁਪਏ ਦੀ ਪੈਂਟ ਵੇਚਤੀ ਨਾ, ਸਾਨੂੰ ਇਹ ਨਹੀਂ ਹੈਗਾ ਕਸਟਮਰ ਆ ਕੇ ਤੇਰਾ ਪੈਂਟ ਦਾ ਰੰਗ ਉੱਡ ਗਿਆ ਬਾਈ,
ਬਿਲਕੁਲ ਬਾਈ ਜੀ, ਡਰ ਇਹ ਲੱਗਿਆ ਰਹਿੰਦਾ ਵੀ 500 600 ਦੀ ਪੈਂਟ ਵੇਚ ਕੇ ਨਵੀਂ ਵੀ ਫਿਰ ਵੀ ਡਰ ਲੱਗਿਆ ਰਹਿੰਦਾ ਵੀ ਗਰੰਟੀ ਨਹੀਂ ਦੇ ਸਕਦੇ, ਬਸ ਐਂ ਮੂੰਹ ਜਿਹਾ ਹਿਲਾਉਣਾ ਬਾਈ, ਬਸ ਕਿਤੇ ਨਹੀਂ ਜਾਂਦੀ ਜੀ।
ਮਤਲਬ ਹੀ ਨਹੀਂ ਹੈ। ਬਿਲਕੁਲ।
ਐਕਸਪੋਰਟ ਦੇ ਵਿੱਚ ਬਈ ਅਸੀਂ ਗਰੰਟੀ ਦਿੰਨੇ ਆ, ਇਹਦਾ ਰੰਗ ਜਾਂਦਾ ਹੀ ਨਹੀਂ ਹੈਗਾ।
ਬਾਈ ਰੰਗ ਨਹੀਂ ਆਉਂਦਾ। ਦੇਖੋ ਪਤਾ ਕੀ ਹੈ, ਆਪਣੀ ਜਿਹੜੀ ਐਕਸਪੋਰਟ ਤੁਹਾਨੂੰ ਪਤਾ, ਐਕਸਪੋਰਟ ਸਾਰਿਆਂ ਨੂੰ ਪਤਾ। ਸ਼ਾਪ 'ਤੇ ਆਓ, ਵਿਜ਼ਿਟ ਕਰੋ, ਪੈਂਟ ਸ਼ਰਟ ਟੀ ਸ਼ਰਟ ਜੋ ਵੀ ਲੈਣਾ ਪਾ ਕੇ ਚੈੱਕ ਕਰਕੇ ਤਾਂ ਫਿਰ ਲੈ ਕੇ ਜਾਓ ਬਾਈ ਜੀ।
ਹੂੰ
ਐਕਸਚੇਂਜ ਦਾ ਫਿਰ ਆਪਸ਼ਨ ਹੈ ਨਹੀਂ ਆਪਣੇ ਕੋਲ।
ਲਓ ਬਾਈ ਜੀ, ਪਹੁੰਚੋ ਬਸ ਦੇਵੀਗੜ੍ਹ ਦੇ ਵਿੱਚ।
ਹਾਂ ਵੀਰੇ, ਚਾਹੇ 10 ਵਾਰੀ ਪਾ ਕੇ ਦੇਖੋ, ਜਾਓ
ਖਾਸੀਅਤ ਆ ਵੀ ਕਿਸੇ ਨੇ ਪੈਂਟ ਲੈਣੀ ਆ, ਟੀ-ਸ਼ਰਟ ਲੈਣੀ ਆ, ਸ਼ਰਟ ਲੈਣੀ ਆ, ਪਾ ਕੇ ਚੈੱਕ ਕਰਾ ਕੇ ਭੇਜਦੇ ਆ।
ਪਾ ਕੇ ਚੈੱਕ ਕਰੋ। ਪਹਿਲੀ ਗੱਲ ਤਾਂ ਵੀਰੇ ਪਾਉਣ ਤੋਂ ਬਿਨਾਂ ਹੀ ਦਿੰਦੇ ਨਹੀਂ ਕਿਸੇ ਨੂੰ ਪੈਂਟ।
ਬਿਲਕੁਲ।
ਪਾ ਕੇ ਚੈੱਕ ਕਰਕੇ ਲੈ ਜਾਓ ਵੀਰੇ, ਸ਼ੀਸ਼ੇ ਦੇ ਅੱਗੇ ਖੜ ਕੇ ਲੈ ਜਾਓ, ਸ਼ੀਸ਼ਾ ਲੱਗਿਆ ਹੋਇਆ।
ਬਿਲਕੁਲ ਜੋ ਮਰਜ਼ੀ।